SAT SHREE AAKAL ji। Welcome ਕਰਦੇ ਹਾਂ Kasidakari Designer Studio ਤੇ ਹੋਪਫੁਲੀ ਤੁਸੀਂ ਇਸ ਵਿੰਟਰ ਨੂੰ ਇੰਜੋਏ ਕਰ ਰਹੇ ਹੋਵੋਗੇ। ਤੇ ਕਿਉਂਕਿ ਵਿੰਟਰ ਦਾ ਚਾਹੇ ਹੈਗਾ ਗਾ ਸੀਜ਼ਨ ਆਪਣਾ, ਬਟ ਫੰਕਸ਼ਨਸ ਆਉਂਦੇ ਰਹਿੰਦੇ ਨੇ ਆਪਣੇ, ਤੇ ਪੰਜਾਬੀਆਂ ਲਈ ਜਿਹੜਾ ਵਿੰਟਰ ਸੀਜ਼ਨ ਹੁੰਦਾ ਉਹ ਫੰਕਸ਼ਨਾਂ ਵਾਲਾ ਸੀਜ਼ਨ ਵੀ ਕਹਿ ਸਕਦੇ ਆ, ਵਿਆਹਾਂ ਸ਼ਾਦੀਆਂ ਵਾਲਾ ਸੀਜ਼ਨ ਕਹਿ ਸਕਦੇ ਆ। ਤੇ ਆਪਾਂ ਵਿਆਹਾਂ ਸ਼ਾਦੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਕੋਲੋਂ ਭੈਣਾਂ ਬਹੁਤ ਸੋਹਣੇ ਡਿਜ਼ਾਈਨਰ ਸੂਟ ਰੈਡੀ ਕਰਵਾ ਰਹੀਆਂ ਨੇ, ਜਿਹੜੇ ਕਿ ਅੱਜ ਤੁਹਾਡੇ ਰੂਬਰੂ ਕਰਾਂਗੇ ਅਸੀਂ। ਡਿਜ਼ਾਈਨਰ ਸੂਟਸ ਨੇਗੇ, ਬਹੁਤ ਪਿਆਰੇ ਨੇ, ਤੁਸੀਂ ਇਹਨਾਂ ਨੂੰ ਆਪਣੀ ਪਸੰਦ ਨਾਲ ਵੀ ਕਸਟਮਾਈਜ਼ ਕਰਵਾ ਸਕਦੇ ਹੋਗੇ। ਤੇ ਬਾਕੀ ਸਾਡਾ ਚੈਨਲ ਤੇ ਅਗਰ ਤੁਸੀਂ ਫਸਟ ਟਾਈਮ ਆਏ ਹੋ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਕਿਉਂਕਿ ਆਉਣ ਵਾਲੇ ਟਾਈਮ 'ਚ ਤੁਹਾਡੇ ਲਈ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ। ਤੇ ਆਪਾਂ ਫਸਟ ਸੂਟ ਦੀ ਗੱਲ ਕਰਦੇ ਹਾਂ। ਸੂਟ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ, ਡਰੈਸ ਵੀ ਕਹਿ ਸਕਦੇ ਹੋਗੇ। ਆਪਾਂ ਇਸ ਤਰ੍ਹਾਂ ਦੇ ਵਿੱਚ ਡਿਜ਼ਾਈਨਿੰਗ ਕੀਤੀ ਹੈਗੀ ਤੇ ਮੈਂ ਕੋਸ਼ਿਸ਼ ਕਰੂੰਗੀ ਮੈਂ ਨਾਲ ਫੋਟੋ ਵੀ ਲਾ ਦਾਂ। ਐਕਚੁਅਲੀ ਮੈਂ ਪਹਿਲਾਂ ਕਹਿ ਦਿੰਦੀ ਹਾਂ ਮੈਂ ਫੋਟੋ ਲਾ ਦੂੰ, ਪਰ ਜਦੋਂ ਵੀਡੀਓ ਐਡਿਟ ਕਰਨੀ ਹੁੰਦੀ ਹੈ ਤਾਂ ਉਸ ਟਾਈਮ ਮਾਈਂਡ 'ਚੋਂ ਸਕਿਪ ਹੋ ਜਾਂਦੀ ਹੈ ਉਹ ਗੱਲ ਫੋਟੋ ਲਾਉਣ ਵਾਲੀ। ਪਰ ਮੈਂ ਜ਼ਰੂਰ ਟਰਾਈ ਕਰੂੰਗੀ ਕਿ ਮੈਂ ਇਹਦੇ ਨਾਲ ਫੋਟੋ ਵੀ ਲਾ ਦੇਵਾਂ। ਪ੍ਰੋਪਰ ਇਹ ਗਰਲਿਸ਼ ਲੁੱਕ ਵਾਲੀ ਡਿਜ਼ਾਈਨਰ ਸੂਟ ਹੈਗਾ ਤੇ ਤੁਸੀਂ ਬਟ ਇਹਨੂੰ ਕੋਈ ਮਰਜ਼ੀ ਏਜ ਦਾ ਪਾ ਸਕਦੇ ਹੋ, ਕਿਉਂਕਿ ਆਪਾਂ ਦੱਸਾਂਗੇ ਕਿਵੇਂ ਤੁਸੀਂ ਕਿਵੇਂ ਪਾ ਸਕਦੇ ਹੋ ਇਸ ਨੂੰ। ਠੀਕ ਹੈ ਜੀ। ਦੇਖੋ ਜੀ, ਪਹਿਲਾਂ ਤਾਂ ਮੈਂ ਇਸ ਤਰ੍ਹਾਂ ਦਿਖਾਉਣਾ ਚਾਹਾਂਗੀ ਪ੍ਰੋਪਰ ਲੁੱਕ। ਦੇਖੋ ਬੈਕ ਵਾਲੀ, ਠੀਕ ਹੈ ਜੀ। ਜਿਹੜਾ ਕਲਰ ਆ ਜੀ ਇਹਦਾ ਬਿਲਕੁਲ ਲਾਈਟ ਪੀਚ ਜਿਹਾ ਕਲਰ ਆ, ਲਾਈਟ ਬਿਲਕੁਲ ਪੀਚ, ਬਹੁਤ ਸੋਹਣੀ ਟੋਨ ਆ। ਮੀਨਸ ਪੀਚ ਇੱਕ ਹੁੰਦਾ ਵੀ ਜਿਹੜਾ ਬਹੁਤ ਕਾਮਨ ਸੀਗਾ, ਉਹ ਵਾਲਾ ਪੀਚ ਨਹੀਂ, ਬਹੁਤ ਜ਼ਿਆਦਾ ਸੋਹਣਾ ਡੀਸੈਂਟ ਪੀਚ ਹੈਗਾ। ਵਰਕ ਦੇਖੋ ਜੀ ਤੁਸੀਂ, ਇਹ ਆਪਣੇ ਕੋਲੇ ਪੀਸ ਆਇਆ ਸੀ, ਮੀਨਸ ਡਿਜ਼ਾਈਨ ਆਇਆ ਸੀ ਹੈਂਡ ਵਰਕ ਦਾ ਜੀ। ਜਿਹੜੀ ਆਪਾਂ ਫੋਟੋ ਲਾਵਾਂਗੇ ਨਾਲ ਉਹ ਵੀ ਹੈਂਡ ਵਰਕ ਦੀ ਹੋਊਗੀ, ਪਰ ਅਸੀਂ ਇਹਨੂੰ ਮਸ਼ੀਨ ਵਰਕ 'ਚ ਰੈਡੀ ਕੀਤਾ ਹੈਗਾ। ਤੁਸੀਂ ਪਹਿਲਾਂ ਸਾਡੇ ਮੀਨਸ ਜਿਹੜੇ ਕਾਰੀਗਰ ਵੀਰ ਨੇ ਮੇਰੇ, ਉਹਨਾਂ ਦੀ ਮਤਲਬ ਕਿ ਇਸ ਚੀਜ਼ ਦੇ ਵਿੱਚ ਸਿਫਤ ਕਰਨੀ ਬਣਦੀ ਆ ਕਿ ਹੈਂਡ ਵਰਕ ਦੇ ਪੀਸ ਨੂੰ ਮਸ਼ੀਨ ਵਰਕ 'ਚ ਰੈਡੀ ਕਰਨਾ ਤੇ ਲੁੱਕ ਬਿਲਕੁਲ ਹੈਂਡ ਵਰਕ ਦੀ ਦੇਣੀ। ਤੁਸੀਂ ਇਹਨੂੰ ਕਲੋਜ਼ ਅਪ ਲੈ ਕੇ ਦੇਖੋ ਇਸ ਚੀਜ਼ ਦਾ। ਇਹਦੇ ਵਿੱਚ ਆਪਾਂ ਦੇਖੋ ਵੈਲਵਟ ਦੇ ਦੇਖੋ ਫਲਾਵਰ ਬਣਾਏ ਹੋਏ ਆ, ਮਿਰਰ ਲਾਏ ਹੋਏ ਆ, ਰੇਸ਼ਮ ਦਾ ਵਰਕ ਕੀਤਾ ਹੋਇਆ, ਆਰੀ ਦਾ ਸੌਰੀ ਜਰੀ ਦਾ ਸਾਰਾ ਵਰਕ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣੇ ਤੇ ਬਰੀਕ ਟਾਂਕੇ ਲਾਏ ਹੋਏ ਆ ਜੀ। ਡਿਜ਼ਾਈਨਿੰਗ ਜਿਹੜੀ ਪੂਰੀ ਫੁੱਲ ਉੱਭਰ ਕੇ ਆ ਰਹੀ ਆ, ਬਹੁਤ ਹੈਵੀ ਨੈਕ ਬਣਿਆ ਹੋਇਆ ਹੈਗਾ। ਤੇ ਅਗਰ ਆਪਾਂ ਕਹਿ ਦਈਏ ਕਿ ਜਿਹੜੇ ਹੈਂਡ ਵਰਕ ਦੇ ਪੀਸ ਸੀਗੇ ਜਿਨ੍ਹਾਂ ਦੀ ਆਪਾਂ ਕਾਪੀ ਕੀਤੀ ਆ, ਬਿਲਕੁਲ ਉਹ ਐਂ ਲਾ ਲਓ ਵੀ 20-25 ਹਜ਼ਾਰ ਵਾਲੇ ਸੂਟ ਸੀਗੇ, ਤੇ ਪਰ ਆਪਾਂ ਤੁਸੀਂ ਦੇਖੋ ਜੀ ਕਿੰਨੇ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਚੀਜ਼ ਰੈਡੀ ਕਰਕੇ ਦਿੱਤੀ ਆ। ਹੁਣ ਦੇਖੋ ਜੀ, ਇਹਦੇ ਆਪਾਂ ਮਿਰਰ ਵਰਕ ਵੀ ਕੀਤਾ ਹੋਇਆ, ਇਹਦੇ ਵਿੱਚ ਆਪਾਂ ਮਿਰਰ ਵਰਕ ਕੀਤਾ ਹੋਇਆ। ਨੈਕ ਤੁਸੀਂ ਦੇਖ ਲਿਆ, ਬਹੁਤ ਸੋਹਣੇ ਕੰਬੀਨੇਸ਼ਨ ਕੰਟਰਾਸਟ ਲਾਏ ਹੋਏ ਆਪਾਂ। ਉਸ ਤੋਂ ਬਾਅਦ ਇਹ ਪੂਰੇ ਸੂਟ ਦੇ ਵਿੱਚ ਦੇਖੋ ਜੀ, ਇੱਥੇ ਵੀ ਆਪਾਂ ਸਾਰੇ ਇਹ ਮਿਰਰ ਵਰਕ ਕੀਤਾ ਹੋਇਆ ਆ ਸਾਰਾ, ਇਹ ਵੀ ਸਾਰਾ ਮਿਰਰ ਵਰਕ ਆ ਜੀ ਪੂਰਾ। ਤੇ ਮਿਰਰ ਵਰਕ ਸਿਰਫ ਇੱਥੇ ਹੀ ਨਹੀਂ ਹੈਗਾ, ਤੁਹਾਨੂੰ ਬੈਕ ਤੇ ਵੀ ਦਿਖਾਉਣੇ ਆ।
ਦੇਖੋ ਜੀ, ਬੈਕ ਤੇ ਵੀ ਪ੍ਰੋਪਰ ਇਸ ਤਰ੍ਹਾਂ ਸਾਰੇ ਤੇ ਮਿਰਰ ਵਰਕ ਕੀਤਾ ਹੋਇਆ ਹੈਗਾ। ਠੀਕ ਹੈ, ਇਹ ਸਾਰੇ ਮਿਰਰ ਲੱਗੇ ਹੋਏ ਆ, ਪ੍ਰੋਪਰ ਓਰੀਜਨਲ ਵਾਲੇ ਮਿਰਰ ਲੱਗੇ ਹੋਏ ਆ ਜੀ। ਹੁਣ ਇਹਦੀਆਂ ਆਪਾਂ ਦੇਖੋ ਸਿੱਪੀ ਵਾਲੀਆਂ ਜਿਹੜੀਆਂ ਅੱਜ ਕੱਲ ਬਹੁਤ ਸੋਹਣੀਆਂ ਟ੍ਰੈਂਡਿੰਗ ਲੇਸਸ ਆ ਰਹੀਆਂ, ਉਹਨਾਂ ਦੀਆਂ ਆਪਾਂ ਇਸ ਤਰ੍ਹਾਂ ਕਲੀਆਂ ਪਾਈਆਂ ਨੇ ਬੈਕ ਸਾਈਡ ਦੇ ਉੱਤੇ। ਪ੍ਰੋਪਰ ਘੇਰੇ ਨੂੰ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਠੀਕ ਹੈ, ਫਰੰਟ ਤੁਹਾਨੂੰ ਦੁਬਾਰਾ ਦਿਖਾਉਣੇ ਆ ਜੀ ਅਸੀਂ। ਫਰੰਟ ਦੇ ਉੱਪਰ ਵੀ ਆਪਣੀ ਇਸ ਤਰ੍ਹਾਂ ਕਲੀਆਂ ਪਾਈਆਂ ਹੋਈਆਂ ਨੇ, ਕਿਉਂਕਿ ਇਹਨੂੰ ਨਾ ਲੁੱਕ ਆ ਜਿਹੜੀ ਥੋੜੀ ਏ ਸ਼ੇਪ ਦੇਣੀ ਸੀਗੀ ਤੇ ਮੀਨਜ਼ ਬਹੁਤ ਸੋਹਣਾ ਜਦੋਂ ਪੂਰਾ ਸੂਟ ਦਿਖਦਾ ਨਾ, ਫਿਸ਼ ਕੱਟ ਜੀ ਸਟਾਈਲ ਦਿਖਦਾ ਹੈਗਾ। ਤੇ ਇਸ ਤੋਂ ਬਾਅਦ ਜਿਹੜੀਆਂ ਇਹਦੇ ਬਾਹਾਂ ਨੇ, ਉਹ ਆਪਾਂ ਡਿਜ਼ਾਈਨਰ ਕੀਤੀਆਂ ਨੇ ਜੀ। ਆਹ ਆਪਾਂ ਮਸ਼ੀਨ ਵਰਕ ਕੀਤਾ, ਪਰ ਇਹਦੇ ਵਿੱਚ ਕਿਤੇ ਵੀ ਕੋਈ ਮਸ਼ੀਨ ਦਾ ਵਰਕ ਨਹੀਂ ਹੈਗਾ ਗਾ। ਇਹ ਸਾਰੀ ਪੂਰੀ ਛੰਨ ਛੰਨ ਕਰਦੀਆਂ ਨੇ ਤੇ ਇਹ ਸਾਰੀ ਨਾ ਆਪਾਂ ਲੇਸਿਸ ਦੇ ਨਾਲ ਰੈਡੀ ਕੀਤਾ ਹੋਇਆ, ਲੇਸਿਸ ਇਨਸਰਟ ਕਰਕੇ। ਸਾਰੀਆਂ ਲੇਸਿਸ ਗੁੰਮ ਲਾਈਆਂ ਹੋਈਆਂ ਨੇ, ਕੋਈ ਤੁਹਾਨੂੰ ਲੇਸ ਦਾ ਉੱਪਰ ਨਹੀਂ ਇਦਾਂ ਧਰ ਕੇ ਲਾਈ ਹੈਗੀ ਅਸੀਂ, ਸਾਰੀਆਂ ਲੇਸਿਸ ਗੁੰਮ ਲਾਈਆਂ ਨੇ। ਹੁਣ ਤੁਸੀਂ ਲੁੱਕ ਦੇਖੋ ਜੀ ਇਹਦੀ, ਬਹੁਤ ਸੋਹਣਾ ਡਿਜ਼ਾਈਨਰ ਪੀਸ ਆ। ਹੁਣ ਜੇ ਤੁਸੀਂ ਮੈਨੂੰ ਪੁੱਛੋਗੇ ਵੀ ਅਸੀਂ ਇਹਨੂੰ ਸਲਵਾਰ ਸੂਟ 'ਚ ਕਿਵੇਂ ਰੈਡੀ ਕਰਨਾ, ਕਿਉਂਕਿ ਤੁਹਾਨੂੰ ਦਿਖਾਵਾਂਗੇ ਜਿਹੜਾ ਇਹਦਾ ਸ਼ਰਾਰਾ ਗਾ ਉਹ ਬਹੁਤ ਡਿਫਰੈਂਟ ਸਟਾਈਲ ਦਾ ਗਾ ਜਿਹੜਾ ਇਹਦਾ ਸ਼ਰਾਰਾ ਗਾ। ਹੁਣ ਤੁਸੀਂ ਇਹਨੂੰ ਸੂਟ ਦੇ ਵਿੱਚ ਵੀ ਕਨਵਰਟ ਕਰ ਸਕਦੇ ਹੋ, ਕਿਉਂਕਿ ਇਹ ਵਰਕ ਕਰਵਾ ਲਓ, ਆਹ ਵਾਲੀ ਬਾਜੂ ਰੈਡੀ ਕਰਵਾ ਲਓ, ਮਿਰਰ ਵਰਕ ਕਰਵਾ ਲਓ, ਸਾਰਾ ਤੁਸੀਂ ਬਸ ਕਟਿੰਗ ਇਸ ਤਰ੍ਹਾਂ ਏ ਸ਼ੇਪ ਦੀ ਨਹੀਂ ਕਰਵਾਉਣੀ, ਤੁਸੀਂ ਸਾਰਾ ਆਪਣੇ suit, salwar suit, palazzo suit ਵੀ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਇਹ ਹੈਗੀ ਹੈ ਸ਼ਰਟ ਦੀ ਲੁੱਕ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪਲਾਜੋ ਦੀ ਲੁੱਕ ਜਾਂ ਕਹਿ ਲਓ ਕਿ ਸ਼ਰਾਰੇ ਦੀ ਲੁੱਕ। ਬਹੁਤ ਜ਼ਿਆਦਾ ਸੋਹਣੀ ਤੇ ਡਿਫਰੈਂਟ ਲੁੱਕ ਆਈ ਹੈ ਜੀ। ਦੇਖੋ, ਇਹ ਹੈਗਾ ਇੱਕ ਪਾਸਾ, ਦੇਖੋ ਹੈ ਨਾ ਜੀ ਫਿਸ਼ ਕੱਟ ਦੀ ਤਰ੍ਹਾਂ, ਮੀਨਸ ਆਪਾਂ ਉੱਪਰੋਂ ਫਿਟਿੰਗ ਵਾਲੀ ਚੀਜ਼ ਆ। ਠੀਕ ਆ, ਇਹ ਇੱਕ ਸਾਈਡ ਆ, ਮੀਨਸ ਇੱਕ ਸਾਈਡ ਦਾ ਆਪਣਾ ਸ਼ਰਾਰਾ ਗਾ ਇਹ। ਇਹਦੇ ਵਿੱਚ ਕਲੀਆਂ ਪਾਈਆਂ ਹੋਈਆਂ, ਜਿਹੜੀ ਲੇਸਸ ਇੱਧਰ ਲਗਾਈਆਂ ਨੇ ਉਹੀ ਲੇਸਸ ਆਪਾਂ ਇੱਧਰ ਲਗਾਈਆਂ ਨੇ। ਠੀਕ ਹੈ ਜੀ, ਸਾਰਾ ਨੀਚੇ ਲੇਸਸ ਲਗਾਈਆਂ ਨੇ। ਤੇ ਹੁਣ ਇਹਦੇ ਆਪਾਂ ਦੋਨੋਂ ਪੱਲੇ ਤੁਹਾਨੂੰ ਦਿਖਾਉਣੇ ਆ। ਠੀਕ ਹੈ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਸਾਡੀ ਸਟਿਚਿੰਗ ਹੁੰਦੀ ਆ ਤੇ ਸਾਡਾ ਵਰਕ we neat and clean ਹੁੰਦਾ। ਠੀਕ ਹੈ ਜੀ, ਇਹ ਵਾਲਾ ਆਪਣਾ ਇਸ ਤਰ੍ਹਾਂ। ਹੁਣ ਦੇਖੋ ਜੀ, ਪੂਰਾ ਇਸ ਤਰ੍ਹਾਂ ਹੀ ਕੋਈ ਆਏਗਾ, ਕਿੰਨਾ ਜ਼ਿਆਦਾ ਸੋਹਣੀ ਲੁੱਕ ਆ ਗਈ। ਠੀਕ ਹੈ, ਫਿਸ਼ ਕੱਟ ਦੇ ਵਿੱਚ ਬਣੇਗਾ ਕਿਉਂਕਿ ਇੱਥੋਂ ਆਪਾਂ ਪ੍ਰੋਪਰ ਇਹਨੂੰ ਫਿਟਿੰਗ ਦਿੱਤੀ ਹੋਈ ਆ। ਤੇ ਇਹ ਆਪਣੀ ਸ਼ਾਰਟ ਆ ਜਿਹੜੀ ਉਹ ਕੁੜਤੀ ਬਣੇਗੀ। ਤੇ ਇਹਦਾ ਜਿਹੜਾ ਦੁਪੱਟਾ ਰੱਖਿਆ ਆਪਾਂ, ਉਹ ਰੱਖਿਆ ਜੀ ਕ੍ਰਸ਼ ਟਿਸ਼ੂ ਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਕ੍ਰਸ਼ ਟਿਸ਼ੂ ਦੇ ਵਿੱਚ ਰੱਖਿਆ ਕਿਉਂਕਿ ਪ੍ਰੋਪਰ ਗਰਲਿਸ਼ ਲੁੱਕ ਦੇਣੀ ਸੀ ਆਪਾਂ ਤੇ ਡਿਜ਼ਾਈਨਰ ਪੀਸ ਬਣਾਉਣਾ ਸੀ, ਤੇ ਕ੍ਰਸ਼ ਟਿਸ਼ੂ ਤੋਂ ਬਿਨਾ ਫਿਰ ਇਹਦੀ ਡਿਜ਼ਾਈਨਰ ਲੁੱਕ ਜਿਹੜੀ ਉਹ ਇਨਕੰਪਲੀਟ ਰਹਿ ਜਾਂਦੀ। ਪੂਰੇ ਦੁਪੱਟੇ ਦੇ ਉੱਤੇ ਆਪਾਂ ਹਲਕੀ ਹਲਕੀ ਫੁੱਲ ਝੜੀ ਵਾਲੀ ਲੇਸ ਲਾਈ ਆ। ਜਿਹੜੀ ਲੇਸ ਆ ਜੀ, ਇਹ ਵੀ ਲਾਈਟ ਐਂਡ ਡਾਰਕ the combination ਦੇ ਰਹੀ ਆ। ਜਿਹੜੀ ਇਹ ਵਾਲੀ ਲੇਸ ਆ, ਇਹ ਵੀ ਲਾਈਟ ਐਂਡ ਡਾਰਕ the combination ਦੇ ਰਹੀ ਆ। ਇਹਦੇ ਵਿੱਚ ਵੀ ਕੰਮ ਲਾਈਟ ਐਂਡ ਡਾਰਕ ਦਾ ਹੋਇਆ ਹੋਇਆ ਆ। ਲਾਈਟ ਆ ਗਏ ਆ, ਡਾਰਕ ਆ ਗਏ, ਮੀਨਜ਼ ਪੂਰਾ ਜਿੰਨਾ ਕੰਮ ਕੀਤਾ ਆਪਾਂ ਪ੍ਰੋਪਰ ਮੈਚਿੰਗ ਦੇ ਨਾਲ ਕੀਤੀ ਆ ਹਰ ਚੀਜ਼। ਠੀਕ ਹੈ ਜੀ, ਇਹ ਆਪਣੀ ਫਸਟ ਜਿਹੜਾ ਡਿਜ਼ਾਈਨਰ ਸੂਟ ਸੀਗਾ।
ਤੇ ਅਗਰ ਤੁਸੀਂ ਇਦਾਂ ਦਾ ਸੂਟ ਬਣਾਉਣਾ ਚਾਹੁੰਦੇ ਹੋ, ਚਾਹੇ ਉਹਨੂੰ ਸਲਵਾਰ ਸੂਟ 'ਚ ਕਨਵਰਟ ਕਰ ਸਕਦੇ ਹੋ, ਚਾਹੇ ਤੁਸੀਂ ਸੇਮ ਲੁੱਕ ਰੱਖ ਸਕਦੇ ਹੋ, ਚਾਹੇ ਤੁਸੀਂ ਮੀਨਜ਼ ਲਹਿੰਗਾ, ਗਰਾਰਾ, ਸ਼ਰਾਰਾ ਵੀ ਬਣਾ ਸਕਦੇ ਹੋ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦੂਸਰਾ ਡਿਜ਼ਾਈਨਰ ਸੂਟ ਦਿਖਾਵਾਂਗੇ। ਤੇ ਇੱਕ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ ਕਿ ਸਾਡਾ ਚੈਨਲ, ਸੌਰੀ, ਪੇਜ ਆ ਜਿਹੜਾ ਇੰਸਟਾਗ੍ਰਾਮ ਤੇ ਵੀ ਹੈਗਾਗਾ, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਤੇ ਬਾਕੀ ਆਪਣੀ ਪਸੰਦ ਦੇ ਮੁਤਾਬਕ ਤੁਸੀਂ ਕੋਈ ਮਰਜ਼ੀ ਸਾਨੂੰ ਫੋਟੋ ਭੇਜ ਕੇ ਆਪਣੀ ਪਸੰਦ ਦੇ ਸੂਟ ਆ ਜਿਹੜੇ ਉਹ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਮੈਨੂੰ ਹਮੇਸ਼ਾ ਇਹ ਹੁੰਦਾ ਕਿ ਮੈਂ ਪੂਰੀ ਡਿਟੇਲ ਦੇ ਨਾਲ ਤੁਹਾਡੇ ਨਾਲ ਡਿਸਕਸ ਕਰਾਂ ਹਰ ਚੀਜ਼, ਤਾਂ ਕਿ ਭੈਣਾਂ ਨੂੰ ਬਾਅਦ ਚ ਕੋਈ ਵੀ ਦੇਖੋ ਇਨਕੁਆਇਰੀ ਵੀ, ਬੇਸ਼ੱਕ ਤੁਸੀਂ ਕੋਈ ਇਨਕੁਆਇਰੀ ਤੁਸੀਂ ਆਪਣਾ ਡੀਐਮ ਕਰ ਸਕਦੇ ਹੋ, ਸਾਨੂੰ ਮੈਸੇਜ WhatsApp ਤੇ ਕਰ ਸਕਦੇ ਹੋ ਐਨੀ ਟਾਈਮ, ਕੋਈ ਇਸ਼ੂ ਨਹੀਂ ਹੈ। ਪਰ ਫਿਰ ਵੀ ਮੈਨੂੰ ਐ ਹੁੰਦਾ ਵੀ ਮੈਂ ਹਰ ਗੱਲ ਕਲੀਅਰ ਕਰ ਦੇਵਾਂ ਤਾਂ ਕਿ ਤੁਹਾਨੂੰ ਕੋਈ ਡਾਊਟ ਨਾ ਰਵੇ। ਆਹ ਦੇਖੋ ਜੀ, ਹੁਣ ਆਪਣਾ ਅਗਲਾ ਡਿਜ਼ਾਈਨਰ ਪੀਸ, ਮੀਨਸ ਹਰ ਇੱਕ ਦੀ ਲੁੱਕ ਆ ਜਿਹੜੀ ਉਹ ਡਿਫਰੈਂਟ ਆਏਗੀ। ਸੌਰੀ, ਨੀਚੇ ਆ ਗਿਆ ਸੀ। ਇਹ ਜੀ ਜਿਹੜਾ ਹੈਗਾ ਗਾ ਫੈਬਰਿਕ ਆ, ਉਹ ਸਿਲਕ ਦੇ ਵਿੱਚ ਹੈਗਾ, ਠੀਕ ਹੈ। ਤੇ ਇਹਦੇ ਆਪਾਂ ਕੀਤਾ ਹੋਇਆ ਸਾਰਾ ਆਹ ਕੰਮ ਬਾਦਲੇ ਦਾ ਕੰਮ ਆ ਜੀ। ਤੁਸੀਂ ਨੇੜੇ ਕਰਕੇ ਵੀ ਦੇਖ ਸਕਦੇ ਹੋ, ਸਾਰਾ ਕੰਮ ਇਹ ਬਾਦਲੇ ਦਾ ਕੰਮ ਹੈਗਾ। ਬਾਦਲਾ ਤੇ ਜਰੀ ਦੇ ਵਿੱਚ ਕੀ ਡਿਫਰੈਂਸ ਹੁੰਦਾ? ਜਿਹੜਾ ਜਰੀ ਹੁੰਦਾ ਜੀ, ਉਹਦੇ ਵਿੱਚ ਥੋੜਾ ਜਿਹਾ ਹਲਕਾ ਰੇਸ਼ਮ ਦਾ ਧਾਗਾ ਨਾਲ ਜੁੜਿਆ ਹੋਇਆ ਹੁੰਦਾ, ਤੁਸੀਂ ਦੇਖਿਆ ਹੋਣਾ ਇਸ ਤਰ੍ਹਾਂ ਰੋਲ ਹੋਇਆ ਹੋਇਆ ਹੁੰਦਾ ਬਟੇ ਲੋਟ। ਪਰ ਜਿਹੜੇ ਇਹ ਬਾਦਲਾ ਹੁੰਦਾ ਜੀ, ਇਹ ਪਿਓਰ ਓਰੀਜਨਲ ਜਰੀ ਦਾ ਹੀ ਹੁੰਦਾ ਕੱਲਾ, ਤੇ ਇਹਦਾ ਕੰਮ ਕਰਨਾ ਥੋੜਾ ਡਿਫਿਕਲਟ ਹੁੰਦਾਗਾ ਤੇ ਜਰੀ ਦੇ ਕੰਮ ਨਾਲੋਂ ਥੋੜਾ ਜਿਹਾ ਕੋਸਟਲੀ ਵੀ ਹੁੰਦਾ ਹਲਕਾ ਜਿਹਾ, ਤੇ ਪਰ ਇਹ ਹੈਂਡ ਵਰਕ ਦੀ ਲੁੱਕ ਦਿੰਦਾ ਬਿਲਕੁਲ। ਬਹੁਤ ਜ਼ਿਆਦਾ ਸੋਹਣਾ ਰਾਣੀ ਸ਼ੇਡ ਆ, ਪ੍ਰੋਪਰ ਗੁਲਾਬੀ ਸ਼ੇਡ ਆ ਹੌਟ ਵਾਲਾ। ਇਹ ਬਾਜੂ ਤੇ ਕੰਮ ਹੋਇਆ ਵਿਆ ਸਾਰਾ, ਤੇ ਇਹਦੇ ਨੈਕ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਕਰਤੀ ਆ ਫਰੰਟ ਤੇ, ਤਾਂ ਕਿ ਇਹ ਖਾਲੀਪਣ ਜਿਹਾ ਨਾ ਲੱਗੇ, ਹਨਾ, ਵੀ ਅਸੀਂ ਆਪਣੇ ਕੋਲੋਂ ਵੀ ਚੀਜ਼ ਕਰ ਦਿੰਨੇ ਜੇ ਸਾਨੂੰ ਲੱਗਦੀ ਹੁੰਦੀ ਕਿ ਨੀਡ ਆ। ਇਸ ਤਰ੍ਹਾਂ ਆਪਾਂ ਹੈਂਗਿੰਗ ਵਾਲੀ ਜਿਹੜੀ ਇਹ ਪਰਲ ਵਾਲੀ ਲੇਸ ਦਿੱਤੀ ਆ, ਇੱਥੇ ਵੀ ਦਿੱਤੀ ਹੋਈ ਆ, ਠੀਕ ਹੈ ਜੀ। ਤੇ ਇਹਦੇ ਨਾਲ ਲਟਕਣ ਵੀ ਲਗਾਏ ਹੋਏ ਆਪਾਂ ਇਸ ਤਰ੍ਹਾਂ। ਇਹ ਤੁਸੀਂ ਸਾਨੂੰ ਜਦੋਂ ਸਟਿਚਿੰਗ ਆਪਦੀ ਭੇਜਦੇ ਹੋ, ਮੈਜ਼ਰਮੈਂਟਸ ਭੇਜਦੇ ਹੋ, WhatsApp ਕਰਦੇ ਹੋ, ਹਨਾ, ਤੁਸੀਂ ਨਾਲ ਨਾ ਸਾਨੂੰ ਦੱਸ ਦਿਆ ਕਰੋ ਵੀ ਸਾਨੂੰ ਜਿੱਪ ਪਸੰਦ ਹੈ, ਸਾਨੂੰ ਲਟਕਣ ਪਸੰਦ ਆ, ਚਾਹੇ ਵੌਇਸ ਮੈਸੇਜ ਰਾਹੀਂ ਤੇ ਨਹੀਂ WhatsApp ਤੇ ਜਦੋਂ ਤੁਸੀਂ ਚੈਟ ਦੇ ਵਿੱਚ ਆਪਣਾ ਮੈਸੇਜ ਭੇਜਦੇ ਹੋ ਤਾਂ ਤੁਸੀਂ ਉਸੇ ਦੇ ਵਿੱਚ ਹੀ ਸਾਨੂੰ ਦੱਸ ਦਿਆ ਕਰੋ। ਹੁਣ ਜੀ ਇਹਦੇ ਨਾਲ ਬਣਾਇਆ ਆਪਾਂ ਮੀਨਸ ਪ੍ਰੋਪਰ ਘੱਗਰਾ ਸਟਾਈਲ ਲਹਿੰਗਾ ਕਹਿ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਇਹਦਾ ਫੈਬਰਿਕ ਆ ਜਿਹੜਾ ਜੀ ਉਹ ਸ਼ਿਮਰ ਦੇ ਵਿੱਚ ਆ। ਹੁਣ ਤੁਸੀਂ ਘੇਰਾ ਦੇਖ ਸਕਦੇ ਹੋ ਪੂਰਾ ਕਿੰਨਾ ਜ਼ਿਆਦਾ ਘੇਰਾ ਕੀਤਾ ਹੋਇਆ, ਪੂਰਾ ਫੇਰ ਆ ਜੀ ਇਹਦਾ, ਐ ਫਲੋ ਬਣੇਗਾ ਪੂਰਾ ਜ਼ਿਆਦਾ, ਠੀਕ ਹੈ, ਇਸ ਤਰ੍ਹਾਂ।
ਠੀਕ ਹੈ। ਤੇ ਇਹਦਾ ਜਿਹੜਾ ਫੈਬਰਿਕ ਆ ਜੀ, ਉਹ ਹੈਗਾ ਸ਼ਿਮਰ, ਗੋਲਡਨ ਸ਼ਿਮਰ। ਇਹਦੇ ਨਾਲ ਮੈਚਿੰਗ ਕਰਕੇ ਕੀਤਾ ਪ੍ਰੋਪਰ ਚੀਜ਼ ਆਪਾਂ। ਤੇ ਜਿਹੜਾ ਨੀਚੇ ਦੇਖੋ ਜੀ ਕੰਮ ਕੀਤਾ ਹੋਇਆਗਾ ਸਾਰਾ, ਇਹ ਆਪਾਂ ਨਾਲ ਦੀ ਹੀ ਰਾਣੀ ਸ਼ੇਡ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ, ਸਮੋਸੀ ਲੈਸ ਦਿੱਤੀ ਆ, ਜਿਗ ਜੈਗ ਦੀ ਦਿੱਤੀ ਆ ਜੀ। ਤੇ ਇੱਕ ਸੈਕਿੰਡ, ਮਤਲਬ ਕਿ ਮੈਂ ਤੁਹਾਨੂੰ ਦਿਖਾਉਣੀ ਆ ਚੀਜ਼ ਇੱਕ ਹੋਰ, ਆਪਾਂ ਇਹ ਚ ਡਿਜ਼ਾਈਨਿੰਗ ਕਰ ਸਕਦੇ ਆਂਗੇ। ਜਿਵੇਂ ਇੱਕ ਆਪਾਂ ਤੁਹਾਨੂੰ ਦਿਖਾਉਣਾ ਵੀ ਇਹਦੇ 'ਚ ਤੁਸੀਂ ਹੋਰ ਕੀ ਕ੍ਰੀਏਟੀਵਿਟੀ ਕਰ ਸਕਦੇ ਹੋ, ਹਨਾ। ਜਸਟ ਇੱਕ ਲੁੱਕ ਦੇ ਲਈ ਦਿਖਾਉਣੀ ਆ ਵੀ ਇਸ ਤਰ੍ਹਾਂ ਆਪਾਂ ਜੇ ਤੁਸੀਂ ਪ੍ਰੋਪਰ ਕੱਲਾ ਜਿਵੇਂ ਜਾਗੋ ਦੇ ਉੱਤੇ ਵੀਅਰ ਕਰਨਾਗਾ, ਹਨਾ, ਤਾਂ ਇਸ ਤਰ੍ਹਾਂ ਆਪਾਂ ਇਹਦੇ ਤੇ ਇਹ ਵੀ ਆਪਾਂ ਲਾ ਸਕਦੇ ਆਂਗੇ, ਜਿਹੜੇ ਕਿ ਫੁੱਲ ਪਤਾਸੇ ਕਹਿ ਦਿੰਦੇ ਆ। ਪਰ ਜੇ ਤੁਸੀਂ ਮੀਨਜ਼ ਇਹਨੂੰ ਐਂ ਲੱਗਦਾ ਤੁਹਾਨੂੰ ਵੀ ਅਸੀਂ ਵਿਆਹ ਵਾਲੇ ਦਿਨ ਵੀਅਰ ਕਰੀਏ ਚਾਹੇ ਜਾਗੋ ਵਾਲੇ ਦਿਨ ਕਰੀਏ, ਤਾਂ ਫਿਰ ਤੁਸੀਂ ਇਸ ਤਰ੍ਹਾਂ ਹੀ ਬਣਾਓ। ਜੇ ਤੁਸੀਂ ਜਾਗੋ ਤੇ ਬਣਾਉਣਾ ਤਾਂ ਤੁਸੀਂ ਇਸ ਤਰ੍ਹਾਂ ਚੀਜ਼ ਲਗਵਾ ਸਕਦੇ ਹੋ, ਠੀਕ ਹੈ। ਇਹ ਸਾਡੀ ਆਪਣੀਆਂ ਕ੍ਰੀਏਟੀਵਿਟੀਜ਼ ਹੁੰਦੀਆਂ ਨੇਗੀਆਂ ਤੇ ਮਤਲਬ ਕਿ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਸਾਨੂੰ ਇਹੋ ਜਿਹੀ ਚੀਜ਼ ਚਾਹੀਦੀ ਆ, ਐਸ ਫੰਕਸ਼ਨ ਤੇ ਪਾਉਣ ਲਈ ਚਾਹੀਦੀ ਆ, ਤਾਂ ਆਪਾਂ ਉਹਦੇ ਮੁਤਾਬਕ ਹੀ ਤੁਹਾਨੂੰ ਰੈਡੀ ਕਰਾਂਗੇ, ਠੀਕ ਹੈ ਜੀ। ਇਸ ਦਾ ਆਪਾਂ ਤੁਹਾਨੂੰ ਦੁਪੱਟਾ ਵੀ ਸ਼ੋਅ ਕਰਦੇ ਹਾਂ। ਦੇਖੋ ਜੀ, ਹੁਣ ਇਹਦਾ ਦੁਪੱਟਾ ਬਹੁਤ ਸੋਹਣੇ ਡਿਜ਼ਾਈਨਰ ਲੁੱਕ ਦਾ ਆਪਾਂ ਦੁਪੱਟਾ ਰੈਡੀ ਕੀਤਾ। ਮੀਨਜ਼ ਪੀਸ ਖੁਦ ਮੂੰਹੋਂ ਬੋਲ ਰਿਹਾ ਜੀ, ਮੈਨੂੰ ਜ਼ਿਆਦਾ ਐਕਸਪਲੇਨ ਕਰਨ ਦੀ ਵੀ ਲੋੜ ਨਹੀਂ ਹੈਗੀ ਵੈਸੇ, ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਲੁੱਕ ਵਾਈਜ਼। ਦੇਖੋ ਜੀ, ਇਹ ਦੁਪੱਟਾ ਇਸ ਤਰ੍ਹਾਂ ਦਾ ਆਪਾਂ ਸ਼ਿਮਰ ਨਾਲ ਦਾ ਮੈਚ ਕਰਕੇ ਲੈਤਾ। ਫਿਰ ਜਿਹੜਾ ਇਹ ਵਾਲਾ ਫੈਬਰਿਕ ਸੀ, ਇਹ ਆਪਾਂ ਪੱਲਿਆਂ ਦੇ ਉੱਤੇ ਲਗਾਇਆ, ਠੀਕ ਹੈ ਜੀ। ਤੇ ਨਾਲ ਦੀ ਹੀ ਲੇਸਿਸ ਦੀ ਫਿਨਿਸ਼ਿੰਗ ਦਿੱਤੀ ਹੈ, ਡਿਜ਼ਾਈਨਿੰਗ ਕੀਤੀ ਹੈ। ਜਿਹੜੀ ਚੀਜ਼ ਮੈਂ ਤੁਹਾਨੂੰ ਉੱਥੇ ਦਿਖਾਈ ਸੀਗੀ, ਉਹ ਚੀਜ਼ ਤੁਸੀਂ ਸੇਮ ਦੁਪੱਟੇ ਤੇ ਵੀ ਕਰ ਸਕਦੇ ਹੋ, ਵੀ ਜਿਹੜੇ ਉਹ ਵਾਲੇ ਆਪਣੇ ਪਤਾਸੇ ਹੈਗੇ, ਉਹ ਤੁਸੀਂ ਦੁਪੱਟੇ ਦੇ ਉੱਤੇ ਵੀ ਇਸ ਤਰ੍ਹਾਂ ਡਿਜ਼ਾਈਨਿੰਗ ਹੈ ਜਿਹੜੀ, ਤੁਸੀਂ ਦੇਖੋ ਖੁਦ ਕਿੰਨੇ ਜ਼ਿਆਦਾ ਸੋਹਣੀ ਚੀਜ਼ ਲੱਗਦੀ ਹੈ, ਠੀਕ ਹੈ। ਇਸ ਤਰ੍ਹਾਂ ਤੁਸੀਂ ਦੁਪੱਟੇ ਤੇ ਵੀ ਕਰ ਸਕਦੇ ਹੋ, ਪਰ ਇਹ ਲਗਾਉਣ ਨਾਲ ਫਿਰ ਤੁਹਾਡੀ ਜਾਗੋ ਵਾਲੀ ਹੀ ਲੁੱਕ ਆਏਗੀ, ਮੀਨਸ ਫਿਰ ਤੁਹਾਡੀ ਦੂਸਰੀ ਲੁੱਕ ਨਹੀਂ ਰਹਿ ਜਾਏਗੀ। ਇਸ ਕਰਕੇ ਉਹਨਾਂ ਨੇ ਨਹੀਂ ਲਗਵਾਇਆ ਤਾਂ ਕਿ ਉਹ ਚਾਹੇ ਜਾਗੋ ਤੇ ਵੀਅਰ ਕਰਨ ਤੇ ਚਾਹੇ ਵਿਆਹ ਦੇ ਉੱਤੇ ਵੀਅਰ ਕਰਨ, ਠੀਕ ਹੈ ਜੀ। ਇਹ ਸੀਗੇ ਆਪਣੇ ਅੱਜ ਦੇ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨਰ ਸੂਟ। ਤੇ ਤੁਸੀਂ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾਉਣ ਲਈ ਸਾਨੂੰ DM ਕਰ ਸਕਦੇ ਹੋ, WhatsApp message ਕਰ ਸਕਦੇ ਹੋ। Hand work, ਆਰੀ ਵਰਕ, ਪਫ ਵਰਕ, ਮੀਨਸ ਬਾਦਲੇ ਦਾ ਵਰਕ, ਚਾਹੇ ਪੇਂਟ ਵਰਕ, ਮੀਨਸ ਹਰ ਤਰ੍ਹਾਂ ਦੇ ਆਪਣੇ ਕੋਲੇ ਕਾਰੀਗਰ ਵੀਰ ਅਵੇਲੇਬਲ ਨੇ। ਸਟਿਚਿੰਗ ਹਰ ਤਰ੍ਹਾਂ ਦੀ ਸਾਡੇ ਅਸੀਂ ਵਧੀਆ ਬੈਸਟ ਜਿਹੜੇ ਆਪਣੇ ਕਾਰੀਗਰ ਰੱਖੇ ਹੋਏ ਨੇ ਜੀ। ਤੁਸੀਂ ਲਹਿੰਗਾ, ਗਰਾਰਾ, ਸ਼ਰਾਰਾ ਜਿੱਦਾਂ ਦਾ ਮਰਜ਼ੀ ਸਾਡੇ ਤੋਂ ਸਟਿਚਿੰਗ ਕਰਵਾ ਸਕਦੇ ਹੋ। ਬਸ ਸਾਨੂੰ ਤੁਸੀਂ ਆਪਣੀ ਚੁਆਇਸ ਦੱਸਣੀ ਆ ਤੇ ਉਸ ਚੁਆਇਸ ਨੂੰ ਪੂਰਾ ਕਰਨਾ ਤੁਹਾਡੀ ਇਸ ਭੈਣ ਦਾ ਵਾਅਦਾ ਰਿਹਾ ਜੀ। ਤੇ ਮੀਨਸ ਉਹਨੂੰ ਆਪਾਂ 100% ਕੰਪਲੀਟ ਕਰਾਂਗੇ। ਜੋ ਵੀ ਤੁਹਾਡੀ ਚੁਆਇਸ ਰਹੇਗੀ ਵੀ ਮੈਨੂੰ ਇਸ ਤਰ੍ਹਾਂ ਦੀ ਲੁੱਕ ਦਾ ਸੂਟ, ਡਰੈਸ ਚਾਹੀਦੀ ਆ, ਆਪਾਂ ਪੂਰੀ ਤਰ੍ਹਾਂ ਨਾਲ ਵਧੀਆ ਕੰਮ ਕਰਾਂਗੇ। ਬਾਕੀ ਤੁਸੀਂ ਸਾਡੇ ਸਟੂਡੀਓ ਤੇ ਵਿਜ਼ਿਟ ਵੀ ਕਰ ਸਕਦੇ ਹੋ। ਆਪਾਂ ਖਾਸ ਬਰਨਾਲਾ ਸ਼ਹਿਰ ਦੇ ਵਿੱਚ ਰਹਿੰਦੇ ਆਂਗੇ ਤੇ but at least prior appointment ਲੈ ਕੇ ਜ਼ਰੂਰ ਆਓ ਜੀ, ਕਿਉਂਕਿ ਤੁਹਾਨੂੰ ਪਤਾ ਡੇ ਛੋਟੇ ਨੇ, ਕੰਮ ਬਹੁਤ ਜ਼ਿਆਦਾ ਹੁੰਦਾਗਾ, ਹਨਾ।
ਤਾਂ ਫਿਰ ਆਪਾਂ ਤੁਹਾਨੂੰ ਪ੍ਰੋਪਰ ਟਾਈਮ ਦੇ ਸਕੀਏ, ਤਾਂ ਕਿ ਤੁਸੀਂ ਵੀ ਇਸ ਤਰ੍ਹਾਂ ਨਾ ਹੋਵੇ ਤੁਸੀਂ ਆ ਜਾਵੋ ਤੇ ਮੈਂ ਤੁਹਾਨੂੰ ਮਿਲਾਂ ਨਾ, ਹਨਾ, ਇਸ ਤਰ੍ਹਾਂ ਨਾ ਹੋਵੇ। ਤੁਸੀਂ ਜਦੋਂ ਮਰਜ਼ੀ ਸਾਡੇ ਬੁਟੀਕ ਦੇ ਉੱਤੇ, ਸਟੂਡੀਓ ਤੇ ਵਿਜ਼ਿਟ ਕਰ ਸਕਦੇ ਹੋ। ਬਰਨਾਲਾ ਖਾਸ ਜਿਹੜਾ ਡਿਸਟ੍ਰਿਕਟ, ਆਪਾਂ ਉੱਥੇ ਰਹਿੰਦੇ ਆਂਗੇ ਤੇ ਆਪਣੀ ਪ੍ਰੋਪਰ ਆਫੀਸ਼ੀਅਲੀ ਮੀਨਸ ਆਪਣਾ ਸਟੂਡੀਓ ਹੈਗਾ ਗਾ, ਡਿਜ਼ਾਈਨਰ ਸਟੂਡੀਓ ਬੁਟੀਕ ਨੂੰ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਉਹ ਹੈਗਾ ਜੀ ਆਪਣਾ। ਬਾਕੀ ਆਪਾਂ 10 ਤੋਂ 6 ਵਜੇ ਤੱਕ ਤੁਸੀਂ ਐਨੀ ਟਾਈਮ ਸਾਨੂੰ ਕਾਲ ਵੀ ਕਰ ਸਕਦੇ ਹੋ। Thank you so much ਜੀ। ਮੈਨੂੰ ਪੂਰੀ ਉਮੀਦ ਹੈ ਅੱਜ ਵਾਲੀ ਕਲੈਕਸ਼ਨ ਬਹੁਤ ਜ਼ਿਆਦਾ ਜ਼ਬਰਦਸਤ ਹੋਏਗੀ। Thank you ਜੀ, ਸਤਿ ਸ਼੍ਰੀ ਅਕਾਲ।